ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਚ ਸਾਰੇ ਭੈਣ ਭਰਾਵਾਂ ਦਾ ਬਹੁਤ-ਬਹੁਤ welcome ਆ ਜੀ। ਅੱਜ ਪਹੁੰਚੇ ਆ ਪਿੰਡ ਸੇਖਵਾਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਬੋਬੀ ਵੀਰ ਕੋਲ। ਅੱਜ ਤੁਹਾਨੂੰ ਵੀਰ ਜੀ ਕੋਈ ਤਿੰਨ ਚਾਰ ਜਿਹੜੇ ਨਾਗਿਆ ਚੰਗੀਆਂ ਵੈੜਾਂ ਦਿਖਾਵਾਂਗੇ। ਰੇਟ ਵੀਰ ਦਾ ਬਿਲਕੁਲ ਜਾਇਜ਼ ਹੁੰਦਾ। ਬਾਕੀ ਵੀਰ ਜੀ ਜਿਹੜੇ ਵੀਡੀਓ ਨੂੰ ਵੇਖਦੇ ਆ, ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ। ਬਾਕੀ ਵੀਰ ਕੋਲ ਇੰਨੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਸੁਣਾਓ, ਠੀਕ ਠਾਕ?
ਸਤਿ ਸ਼੍ਰੀ ਅਕਾਲ ਕਰਨ ਭਾਈ, ਸਤਿ ਸ਼੍ਰੀ ਅਕਾਲ ਜੀ। ਵਧੀਆ ਕਰਨ ਭਾਜੀ, ਵਧੀਆ ਜੀ।
ਵਧੀਆ ਚਾਹੀਦਾ ਵੀਰੇ। ਕਿੰਨੀਆਂ ਫਿਰ ਅੱਜ ਵੈੜਾਂ ਆਪਣੇ ਕੋਲ?
ਵੈੜਾ ਭਾਈ ਚਾਰ ਦੇ ਆਪਣੇ ਕੋਲ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ ਹਾਂਜੀ।
ਹੋਰ ਕਿੱਦਾਂ ਕੰਮ ਕਾਰ ਵੇਖ ਗਿਆ ਫਿਰ ਮਾਲ ਵੀਰ ਜੀ ਸਾਰਾ?
ਵੇਖ ਗਿਆ ਭਾਜੀ, ਵੇਖ ਗਿਆ ਮਾਲ ਉਦੋਂ ਹੀ ਵੇਖ ਗਿਆ ਜੀ।
ਨਾਲ ਰੇਟ ਜਾਇਜ਼ ਹੁੰਦਾ ਤੁਹਾਡਾ?
ਜਾਇਜ਼ ਭਾਜੀ, ਬਿਲਕੁਲ ਬਿਲਕੁਲ ਜੀ।
ਠੀਕ ਹੈ ਵੀਰੇ। ਬਾਕੀ ਵੀਰ ਜੀ ਆਪਣਾ ਨਾਮ ਤੇ ਐਡਰੈਸ ਬੋਲ ਦਿਓ ਜੀ।
ਪਿੰਡ ਸੇਖਵਾਂ ਜੀ, ਨਾਮ ਬੋਵੀ ਜੀ, ਤੇ ਜ਼ਿਲ੍ਹਾ ਸਾਡਾ ਗੁਰਦਾਸਪੁਰ, ਤਹਿਸੀਲ ਬਟਾਲਾ, ਅਚਲ ਸਾਹਿਬ ਤੇ ਅੰਮੋ ਨੰਗਲ ਦੇ ਵਿੱਚ ਪੈ ਜਾਂਦਾ ਜੀ।
ਠੀਕ ਹੈ ਜੀ, ਠੀਕ ਠੀਕ ਹੈ ਜੀ। ਅਚਲ ਸਾਹਿਬ ਨਾਲ।
ਤੇ ਨਾਗੇ ਨਾਲ ਡੇਢ ਕਿਲੋਮੀਟਰ ਪੈ ਜਾਂਦਾ ਸਾਨੂੰ ਇੱਥੋਂ।
ਠੀਕ ਹੈ ਵੀਰੇ, ਠੀਕ ਹੈ ਜੀ।
ਫੋਨ ਨੰਬਰ ਪੰਝੱਤਰ ਦੋ ਸੌ ਉਣਹੱਤਰ ਬਾਰਾਂ ਚਾਰ ਸੌ ਅਠਾਹਠ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਭਾਜੀ।
ਕਰੀਏ ਫਿਰ ਵੀਰੇ ਸ਼ੁਰੂ? ਠੀਕ ਹੈ ਜੀ, ਇਹ ਤੋਂ ਕਰ ਲਈਏ ਕਾਲੀ ਵੈੜ ਤੋਂ ਹੀ?
ਹਾਂਜੀ ਹਾਂਜੀ। ਇਹ ਕਾਲੀ ਵੈੜ ਭਾਜੀ ਦੂਜੇ ਸੂਏ ਜੇ ਆ, ਪਹਿਲੇ ਸੂਏ ਜੇ, ਦੋਂਦੀ, ਸੋਰੀ।
ਠੀਕ ਹੈ ਜੀ। ਅੱਛਾ, ਪਹਿਲੇ ਸੂਏ ਆ ਦੋਂਦੀ, ਪਹਿਲਣ ਪਲੂਣ ਵਛੀ ਆ ਦੋਂਦੀ।
ਹਾਂ, ਦੋਂਦੀ ਆ। ਹਾਂਜੀ ਹਾਂਜੀ ਹਾਂਜੀ,
ਬਾਕੀ ਵੀਰ ਜੀ ਵਛੀ ਸਾਂਭੀ ਸੰਭੀ ਲਹੂ ਵਾਲੀ ਆ ਅਸਲ ਜਨੀ।
ਬਿਲਕੁਲ ਬਿਲਕੁਲ ਭਾਜੀ। ਹਾਂਜੀ।
ਠੀਕ ਆ ਵੀਰੇ। ਵੀਰੇ ਇਹਦੇ ਕੋਲ ਦੁੱਧ ਫਿਰ ਕਿੰਨਾ?
ਦੁੱਧ ਭਾਜੀ ਇਹ ਥੱਲੇ ਨੌ ਲੀਟਰ, ਉਹ ਅੱਠ ਕਿਲੋ ਗਾਰੰਟੀ ਦਵਾਂ, ਬੱਚਾ ਮਰ ਗਿਆ ਇਹਦਾ।
ਅੱਛਾ, ਬੱਚਾ ਮਰ ਗਿਆ।
ਕੋਈ ਵੀਹ ਪੱਚੀ ਦਿਨ ਲਾ ਲੇ ਸੂਈ ਨੂੰ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਵੀਰ ਜੀ।
ਠੀਕ ਹੈ, ਭਾਵੇਂ ਮਹੀਨਾ ਲਾ ਲੇ ਸਾਡੇ ਵੱਲੋਂ ਕੋਈ। ਠੀਕ ਹੈ ਜੀ।
ਖੋਲ ਕੇ ਤੋਰੀਏ ਫਿਰ ਵੀਰ ਜੀ ਇਹਨੂੰ, ਹਨਾ ਜੀ?
ਹਾਂਜੀ। ਦੋਂਦੀ ਜੇ, ਦੋ ਦੰਦ ਜੇ ਭਾਜੀ ਇਹ।
ਅੱਛਾ ਅੱਛਾ, ਦੋ ਦੰਦ ਹੀ ਆ ਹਲੇ।
ਹਾਂਜੀ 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 ਹਾਂਜੀ।
ਇਹ ਤੇ ਬੱਚਾ ਹੀ ਆ ਕੇ ਫਿਰ ਹਲੇ। ਠੀਕ ਹੈ ਜੀ, ਬੱਚਾ ਮਰ ਗਿਆ ਨਾ ਜੀ।
ਬਾਕੀ ਭਾਜੀ ਜੇ ਬੱਚਾ ਜਿੰਦਾ ਹੁੰਦਾ ਪੂਰਾ ਤੇ ਵੈੜ ਤੇ ਪੂਰੀ।
ਬਾਕੀ ਵੀਰ ਜੀ ਵੀਰ ਦੀ ਸਚਾਈ ਬਿਲਕੁਲ ਵਧੀਆ, ਜਿਹੜਾ ਸਾਫ ਸੁਥਰਾ ਕੰਮ ਆ, ਨਹੀਂ ਤੇ ਕਹਿਣ ਨੂੰ ਵੀਰੇ ਪਿੱਛੇ ਬੜਾ ਕੁਛ ਹੋ ਜਾਂਦਾ ਹਨਾ ਜੀ। ਬਾਕੀ ਪੂਰੀ ਰਾਜੀ ਰੂਜੀ ਵੈੜ ਆ।
ਬਾਕੀ ਦੂਜੇ ਸੂਏ ਤੇ ਵੈੜ ਪੰਜਾਹ ਪਚਵੰਜਾ ਹਜ਼ਾਰ ਦੀ ਕਰਨ ਭਾਜੀ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ। ਅੱਠ ਕਿਲੋ ਫਿਰ ਦੁੱਧ ਆਣਾ ਏ। ਥਣ ਥੁਣ ਬੜਾ ਸਪੈਸ਼ਲ ਲੱਗਾ।
ਅੱਠ ਕਿਲੋ ਭਾਜੀ, ਹੁਣ ਜਿੱਦਾਂ ਜਿੱਦਾਂ ਬਰਸਨ ਬੁਰਸਨ ਹੋ ਗਿਆ, ਦੁੱਧ ਦਸ ਕਿਲੋ ਹੋਇਆ ਕਰਨਾ ਹੈ।
ਸਹੀ ਗੱਲ ਆ ਵੀਰੇ।
ਛੇ ਵਜੇ ਦੀ ਭਾਈ ਚਵਾਈ ਹੋਈ ਜੇ।
ਠੀਕ ਆ ਜੀ, ਕੋਈ ਟਾਈਮ ਬਾਜ਼ਾਰ ਨਹੀਂ ਲੱਗਾ ਇਸ ਟਾਈਮ, ਸਿਰਫ ਸਿਰਫ ਗਿਆਰਾਂ ਵਜੇ ਹਲੇ।
ਕੋਈ ਨਹੀਂ ਭਾਜੀ। ਹਾਂਜੀ ਹਾਂਜੀ।
ਬਾਕੀ ਕੋਈ ਇਹ ਨਹੀਂ ਕਿ ਟਾਈਮ ਬਾਜ਼ਾਰ ਲੱਗਾ ਵੈੜ ਨੂੰ। ਇਹ- ਇਹਦਾ ਫਿਰ ਵੀਰੇ ਰੇਟ?
ਜਿਹਦੇ ਬੱਚਾ ਹੁੰਦਾ ਤੇ ਵੈੜ ਭਾਜੀ ਪੈਂਤੀ ਛੱਤੀ ਹਜ਼ਾਰ ਦੀ, ਚਾਲੀ ਹਜ਼ਾਰ ਦਾ ਵੀ ਹੱਕ ਰੱਖਦੀ।
ਰੱਖ ਦੀ ਵੀਰੇ, ਰੱਖ ਦੀ।
ਠੀਕ ਹੈ ਜੀ, ਦੀ ਪਿੱਠ ਪੁੱਠਿਆ ਵੈੜ ਦੀ।
ਤੇਜ਼ੀ ਨਾਲੇ ਹੁਣ ਗਾਵਾਂ ਦੀ, ਨਾਲੇ ਰਾਜੀ ਰੂਜੀ ਸਾਂਭੀ ਸੰਭੀ ਕਿਨੇ ਚੰਗੀ।
ਹਾਂਜੀ। ਦੇ ਦਈਏ।
ਵੇਖੋ ਵੀਰ ਜੀ, ਹਾਂ ਰੀਝ ਨਾਲ ਪਿੱਠ ਪੁੱਠ ਮੱਝਾਂ ਵਾਲੀ ਲੱਗੀ ਇਹਨੂੰ ਪਿੱਠ ਪੁੱਠ, ਰੰਗ ਪਾ ਥਣ ਥਣ ਬੜਾ ਸਪੈਸ਼ਲ ਲੱਗਾ ਜਿਹੜਾ।
ਬਿਲਕੁਲ ਬਿਲਕੁਲ ਕਰਨ ਭਾਜੀ, ਰੀਹ ਨਾ ਕਿੰਨੇ ਰੱਖੀ, ਵੇਖੋ ਪਿੱਠ ਵੇਖੋ ਵੈੜ ਦੀ। ਹਾਂ, ਰੰਗ ਰੁੰਗ ਪੂਰਾ ਐ। ਹਾਂਜੀ ਹਾਂਜੀ ਹਾਂਜੀ।
ਠੀਕ ਆ ਵੀਰੇ। ਤੇ ਵੀਰ ਜੀ ਫਿਰ ਕਿੰਨੇ ਦੀ ਹੁਣ ਆਪਾਂ ਦੇ ਦਈਏ?
ਦੇ ਦਈਏ ਚੌਵੀ ਹਜ਼ਾਰ ਦੀ ਕਰਨ ਭਾਜੀ।
ਅੱਛਾ, ਮੈਂ ਕਰੋਗੇ ਕੋਈ ਤੀਹ ਪੈਂਤੀ ਹਜ਼ਾਰ?
ਚੌਵੀ ਦੇ ਦਈਏ। ਨਹੀਂ ਨਹੀਂ,
ਚੌਵੀ ਹਜ਼ਾਰ ਦੀ ਕਰ ਦਈਏ ਮਾਨਤਾਨ ਕਰ ਦਈਏ।
ਵੇਖੋ ਹੋਰ ਕਰ ਦਈਏ।
ਜੈਸ ਨੋ ਹੀ ਦੱਸ ਦਿਓ ਜਿਹੜੀ ਇੱਕ ਵਾਰੀ।
ਹਾਂ, ਜੈਸ ਨੋ ਜਿਹੜੀ ਵੈੜ ਦੇਣੀ ਉੱਨੀ ਹਜ਼ਾਰ ਦੀ ਦਵਾਂਗੇ ਭਾਜੀ।
ਅੱਛਾ, ਉੱਨੀ ਹਜ਼ਾਰ ਦੀ।
ਉੱਨੀ ਹਜ਼ਾਰ
ਲਓ ਜੀ, ਉੱਨੀ ਹਜ਼ਾਰ ਦੀ ਵੈੜ ਵੀਰ ਜੀ, ਅੱਠ ਕਿਲੋ ਦੁੱਧ ਆ, ਦੋਂਦਾ ਦੋਂਦੀ ਬੱਚੀ ਆ ਹਲੇ, ਤਿੰਨ ਸੂਏ ਦੇ ਨੇ ਦੰਦਾਂ 'ਚ ਦੇਣੇ ਆ।
ਦੋਂਦੀ ਭਾਜੀ, ਬੱਚਾ ਆਇਆ ਜੀ। ਰਮਾਨ ਨਾਲ ਕਰਨ ਭਾਜੀ, ਰਮਾਨ ਨਾਲ ਜੀ।
ਤੇ ਵੀਰ ਜੀ ਕੀ ਆਉਂਦਾ ਉੱਨੀ ਹਜ਼ਾਰ ਦਾ? ਬਾਕੀ ਬਿਲਕੁਲ ਵੀ ਵੀਰ ਦਾ ਰੇਟ ਜਾਇਜ਼ ਆ।
ਹਾਂਜੀ। ਬਾਕੀ ਦੋ ਡੰਗ ਕੋਈ ਚਵਾਵੇ, ਦੁੱਧ ਅੱਠ ਕਿਲੋ ਲੀਟਰ ਵਾਲਾ ਹੋਊਗਾ ਜੀ।
ਠੀਕ ਆ ਵੀਰੇ, ਠੀਕ ਆ ਜੀ, ਗਰੰਟੀ ਹੋਊਗੀ ਆਪਣੀ ਪੂਰੀ।
ਹਾਂਜੀ, ਬਿਲਕੁਲ ਭਾਜੀ।
ਗਾੜੀ ਵੀਰੇ ਆ ਗਈ ਜਰਸੀ ਲਾਲ, ਹਨਾ ਜੀ?
ਹਾਂਜੀ, ਸਾਹੀਵਾਲ ਜਰਸੀ ਕ੍ਰੋਸ ਜੀ।
ਸਾਹੀਵਾਲ ਜਰਸੀ ਕ੍ਰੋਸ ਆ।
ਥਣ ਥੁਣ ਬੜਾ ਇਹਨੂੰ ਕਰਮ ਵਾਲੀ। ਇਹ ਵੀਰੇ ਸੂਈ ਆ?
ਥਣ ਭਾਜੀ, ਹਾਂਜੀ ਸੂਈ ਭਾਜੀ, ਉਹ ਬੱਚਾ ਜਿਹਾ ਅੰਦਰ।
ਅੱਛਾ, ਉਹ ਵੱਛਾ ਅੰਦਰ, ਦਸ ਦਿਨ ਸੂਈ ਨੂੰ ਹੋਏ।
ਦਸ ਦਿਨ ਹੋਏ ਸੂਈ ਨੂੰ ਇਹਨੂੰ। ਮੱਝਾਂ ਦਾ ਥਣ ਭਾਜੀ, ਵੰਗੇ ਤੋਂ ਬਿਨਾਂ ਜੇ, ਵੰਗੇ ਤੋਂ ਬਿਨਾਂ, ਚੌਗੀ ਦੰਦੋ।
ਮਾਝਾ ਥਣ ਲੱਗਾ ਥਣ ਤੋਂ। ਠੀਕ ਆ ਜੀ, ਪੰਗੇ ਤੋਂ ਬਿਨਾਂ। ਠੀਕ ਆ, ਇਹ ਚੌਗੀ ਆ। ਇਹਦੇ ਕੋ ਵੀਰੇ ਦੁੱਧ?
ਇਹ ਥੱਲੇ ਦੁੱਧ ਦੁੱਧ ਭਾਜੀ ਥੱਲੇ ਪੰਦਰਾਂ ਕਿਲੋ ਹੀ ਹੋਊਗਾ, ਪਰ ਤੇਰਾਂ ਕਿਲੋ ਦੀ ਗਰੰਟੀ ਆ ਇਸ ਟਾਈਮ।
ਅੱਛਾ, ਤੇਰਾਂ ਕਿਲੋ ਦੀ ਜਿਹੜੀ ਗਰੰਟੀ ਆ।
ਦੋ ਡੰਗ ਸਾਡੇ ਕਿੱਲੇ ਤੇ ਕੋਈ ਚਵਾਵੇ।
ਠੀਕ ਆ ਵੀਰੇ, ਖੋਲ ਕੇ ਤੋਰੀਏ ਫਿਰ ਹਨਾ ਜੀ।
ਹਾਂਜੀ ਹਾਂਜੀ।
ਵੇਖੋ ਵੀਰ ਜੀ, ਚੰਗੀ ਟੌਪ ਦੀ ਵੈੜ, ਲਹੂ ਵਾਲੀ ਵੈੜ ਹੈ ਵੀ।
ਬਾਕੀ ਭਾਜੀ ਐਸੇ ਇਹਦੀ ਪੰਜ ਪੰਜ ਫੈਟ ਆਉਂਦੀ ਹੈ ਕਿ ਜਾਂ ਮੱਝ ਰੱਖ ਲਈ ਤੇ ਜਾਂ ਇਹ ਰੱਖ ਲਈ, ਪੰਜ ਜ਼ੀਰੋ ਤੋਂ ਉੱਪਰ ਫੈਟ ਆਉਣ।
ਬਿਲਕੁਲ ਬਿਲਕੁਲ ਬਿਲਕੁਲ। ਇਹਦਾ ਨਾਲ ਦੁੱਧ ਸੰਘਣਾ ਹਨਾ ਜੀ, ਨਾਲੇ ਰੇਟ ਵੀਰ ਜੀ ਬਿਲਕੁਲ ਹੀ ਜਾਇਜ਼ ਆ।
ਦੋ ਸੰਗਣਾ ਭਾਜੀ। ਥਣ ਸ਼ਾਮਾਂ ਨੂੰ ਭਾਜੀ ਮੱਝਾਂ ਤੋਂ ਪਰਾਂ ਕੱਢਦੀ ਆ, ਕੈਮਰੇ ਥੋੜਾ ਡਰਦੀ ਆ।
ਠੀਕ ਆ ਜੀ, ਠੀਕ ਆ। ਹਾਂਜੀ ਹਾਂਜੀ, ਕੈਮਰੇ ਤੋਂ ਡਰਦੀ ਆ ਥੋੜਾ। ਬਾਕੀ ਇਹ ਵੀ ਵੈੜ ਚੰਗੀ ਸਾਂਭੀ ਸੁੰਭੀ ਕਹਿੰਦੇ ਹਨਾ ਜੀ।
ਬਿਲਕੁਲ ਬਿਲਕੁਲ ਭਾਜੀ।
ਤੇਰਾਂ ਕਿਲੋ ਫਿਰ ਵੀਰ ਜੀ ਦੁੱਧ ਇਹਦੇ ਕੋਲ ਤਿਆਰ ਹੈ ਨਾ ਜੀ।
ਭਾਜੀ ਪੰਦਰਾਂ ਕਿਲੋ ਦਾ ਵਿਖਾਵਾ, ਉਹ ਤੇਰਾਂ ਕਿਲੋ ਦੋ ਲੀਟਰ ਦਾ ਮਿਣ ਕੇ।
ਠੀਕ ਹੈ ਵੀਰੇ, ਠੀਕ ਹੈ ਜੀ।
ਅਜੇ ਮੈਲੇ ਤੇ ਜਾਣ ਡਈ ਆ ਵੈੜ, ਮੈਲਾ ਮਾਰਨ ਡਈ ਆ ਅਜੇ।
ਹਾਂਜੀ ਹਾਂਜੀ ਹਾਂਜੀ, ਠੀਕ ਆ ਵੀਰੇ, ਠੀਕ ਆ ਜੀ। ਵੀਰ ਜੀ ਰੇਟ ਫਿਰ ਇਹਦਾ ਵੀ ਜਾਇਜ਼ ਜਿਹਾ ਹੀ?
ਜਾਇਜ਼ ਆ ਭਾਜੀ।
ਕਿੰਨਾ ਵੀਰੇ?
ਬਾਹਰ ਬਾਜ਼ਾਰ ਦੇ ਹਿਸਾਬ ਨਾਲ ਭਾਜੀ ਪੰਦਰਾਂ ਲੀਟਰ ਆਈ ਦਾ ਗਾਂ ਦਾ ਦੁੱਧ ਤਾਂ ਪੰਤਾਲੀ ਪੰਜਾਹ ਘੰਟੇ ਲਊਗਾ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਦੇ ਦਈਏ ਕਰਨ ਭਾਈ ਛੱਤੀ ਹਜ਼ਾਰ ਦੀ।
ਵੇਖ ਲਓ, ਜਾਣ ਦਿਓ ਕਿ ਕਰ ਦਈਏ ਮਾਨਤਾਨ।
ਹਾਂਜੀ,
ਇੱਕ ਵਾਰੀ ਦੱਸ ਦਿਓ ਜਿਹੜੀ ਦੇਣੀ ਆ। ਹਾਂ ਨਾ।
ਪੈਂਤੀ ਹਜ਼ਾਰ ਦੀ ਹਾਂ ਨਾ ਭਾਜੀ, ਕੋਈ ਚਾਲੀ ਨਹੀਂ, ਕੋਈ ਕੁਝ ਨਹੀਂ।
ਅੱਛਾ, ਪੈਂਤੀ ਹਜ਼ਾਰ ਦੀ ਹਾਂ ਨਾ। ਠੀਕ ਹੈ ਵੀਰ ਜੀ। ਵੇਖੋ ਵੀਰ ਜੀ, ਬਿਲਕੁਲ ਜਾਇਜ਼ ਚੰਗੀ ਵੈੜ ਆ।
ਠੀਕ ਹੈ ਜੀ।
ਬਾਕੀ ਵੀਰ ਜੀ ਦੁੱਧ ਪਾਏ ਦਾ, ਸੇਵਾ ਦਾ ਦੁੱਧ ਆ, ਕਰਮ ਵਾਲੀ ਦਾ ਪਤਾ ਹੀ ਕੋਈ ਨਹੀਂ, ਭਾਵੇਂ ਸੋਲਾਂ ਕਿਲੋ ਕੱਢ ਦੇ।
ਤੇਰਾਂ ਭਾਜੀ ਪੰਦਰਾਂ ਲੀਟਰ ਇਸ ਟਾਈਮ ਵਿਖਾਵਾ ਆ, ਤੇਰਾਂ ਲੀਟਰ ਚੋ ਕੇ ਦਵਾਂਗੇ ਤੇ ਇਹ ਮੈਲੇ ਤੇ ਗਾਈ ਜਾਣ ਦੀ ਆ।
ਠੀਕ ਆ, ਠੀਕ ਠੀਕ ਹੈ ਵੀਰੇ, ਠੀਕ ਹੈ ਜੀ।
ਠੀਕ ਹੈ ਜੀ।
ਬਾਕੀ ਦੁੱਧ ਵਾਲੀ ਗਾਂ ਆ।
ਹਾਂਜੀ ਹਾਂਜੀ ਬਿਲਕੁਲ
ਠੀਕ ਹੈ ਵੀਰੇ, ਦੇ ਦਿਓ। ਚਲੋ ਜੀ, ਬਾਕੀ ਕੋਈ ਭੈਣ ਭਰਾ ਫੋਨ ਲਾਏ, ਛੋਟ ਛੱਪਾ ਕਰ ਦਿਓ।
ਬਿਲਕੁਲ ਭਾਜੀ, ਮਾਨਤਾਨ ਕਰਾਂਗੇ।
ਠੀਕ ਹੈ ਵੀਰੇ।
ਆਹ ਭਾਜੀ ਤੋਕੜ ਜੇ ਵੈੜ।
ਅੱਛਾ, ਆਹ ਵੈੜ ਆ ਤੋਕੜ, ਇਹ ਵੀ ਸਾਹੀਵਾਲ ਜਰਸੀ ਦਾ ਕ੍ਰਾਸ ਜਿਹਾ ਵਾ।
ਹਾਂਜੀ ਹਾਂਜੀ। ਸਾਹੀਵਾਲ ਭਾਜੀ, ਥਣ ਪੱਕਾ ਬਹੁਤ ਬੜਾ ਥਣ ਲੱਗਾ ਭਾਜੀ, ਵੇਖੋ ਵੈੜ ਦੇ, ਵੇਖੋ ਭਾਜੀ, ਉਹ ਕਹਿੰਦੇ ਨਾ ਮੋਟਰ ਹੀ ਲੱਗੀ ਆ।
ਥਣ ਥੁਣ ਬੜਾ ਇਹਨੂੰ ਲੱਗਾ ਹਨਾ ਸਪੈਸ਼ਲ। ਇਹਦੇ ਕੋ ਵੀਰੇ ਦੁੱਧ ਫਿਰ? ਸੀਲ ਠੰਡੀ ਫੁੱਲ। ਸਹੀ ਗੱਲ ਹੈ ਵੀਰੇ, ਸਹੀ ਗੱਲ ਹੈ। ਹਾਂ, ਚੰਗੀ ਮੋਟੀ ਧਾਰ ਆ।
ਬਿਲਕੁਲ ਠੰਡੀ ਭਾਜੀ, ਬਿਲਕੁਲ ਭਾਜੀ।
ਇਹਦੇ ਕੋ ਵੀਰੇ ਦੁੱਧ ਫਿਰ?
ਦੁੱਧ ਭਾਜੀ ਸਾਡਾ ਪੰਜ ਕਿਲੋ ਹੋਊਗਾ, ਗਰੰਟੀ ਵਾਲਾ ਭਾਜੀ।
ਅੱਛਾ, ਪੰਜ ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ।
ਹਾਂਜੀ ਹਾਂਜੀ।
ਠੀਕ ਆ ਜੀ, ਖੋਲ ਕੇ ਤੋਰੀਏ ਵੀਰੇ ਇਹਨੂੰ ਵੀ।
ਇਹਨੂੰ ਨਾ ਕਰਨ ਬਾਈ ਟੀਕਾ ਲੱਗਾ ਜੇ ਚਾਰ ਤਰੀਕ ਦਾ।
ਅੱਛਾ ਜੀ, ਟੀਕਾ ਲੱਗਾ ਇਹਨੂੰ ਚਾਰ ਤਰੀਕ ਦਾ।
ਹਾਂਜੀ ਹਾਂਜੀ। ਹਾਂ, ਟੀਕਾ ਲਵਾਇਆ ਜੀ ਬਣੀ ਭਾਜੀ।
ਠੀਕ ਹੈ ਜੀ। ਬਾਕੀ ਆਪਾਂ ਜਿਹੜੀ ਆ ਖਾਲੀ ਕਹਿ ਕੇ ਦੇਣੀ ਆ ਜੀ।
ਬਿਲਕੁਲ ਭਾਜੀ, ਆਪਣੀ ਕੋਈ ਗਰੰਟੀ ਨਹੀਂ ਅਜੇ।
ਬਿਲਕੁਲ ਜੀ, ਨਿਕਲੇ ਨਾ ਨਿਕਲੇ ਅਗਲੇ ਦੀ ਜੁ।
ਬਾਕੀ ਸ਼ਾਹੀ ਵਾਲੇ ਭਾਜੀ ਪੂਰੀ ਐ।
ਬਿਲਕੁਲ ਬਿਲਕੁਲ ਵੀਰੇ।
ਹਾਂਜੀ ਹਾਂਜੀ।
ਥਣ ਥੁਣ ਇਹਨੂੰ ਬੜਾ ਸਪੈਸ਼ਲ ਲੱਗਾ ਨਾ ਜੀ, ਮੱਝਾਂ ਵਾਲਾ।
ਮੱਝਾਂ ਦਾ ਥਣ ਭਾਜੀ।
ਬਾਕੀ ਸ਼ਾਮਾਂ ਨੂੰ ਬਣਦੀ ਚੰਗੀ ਹੋਣੀ ਵੀਰ ਜੀ ਹਨਾ।
ਹਾਂਜੀ ਬਿਲਕੁਲ ਭਾਜੀ, ਅਜੇ ਟਾਈਮ ਵੇਖ ਲਓ ਜੀ, ਬਾਰਾਂ ਵਜੇ ਹੋਣੇ, ਬਾਰਾਂ
ਹਾਂਜੀ ਹਾਂਜੀ ਹਾਂਜੀ, ਗਿਆਰਾਂ ਸਾਢੇ ਗਿਆਰਾਂ ਦਾ ਟਾਈਮ ਆ।
ਸਾਢੇ ਗਿਆਰਾਂ ਹੋਏ ਭਾਜੀ ਅਜੇ।
ਹਾਂਜੀ ਹਾਂਜੀ, ਸਾਢੇ ਗਿਆਰਾਂ ਦਾ ਟਾਈਮ ਆ।
ਰੇਟ ਫਿਰ ਵੀਰ ਜੀ ਇਹਦਾ ਵੀ ਬਿਲਕੁਲ ਹੀ ਉੜਦੀਆਂ ਵਾਲਾ ਹੀ।
ਜਾਇਜ਼ ਭਾਜੀ ਦੇ ਦਈਏ ਦਸ ਹਜ਼ਾਰ ਦੀ, ਦਸ ਦੀ ਦੇ ਦਈਏ,
ਕਿੰਨੇ ਦੀ? ਹਾਂਜੀ, ਹੱਕ ਤੇ ਵੀਰ ਜੀ। ਅੱਛਾ, ਦਸ ਹਜ਼ਾਰ ਦੀ।
ਅੱਠ ਹਜ਼ਾਰ ਦੀ ਦੇ ਦਾਂਗੇ ਭਾਜੀ।
ਅੱਛਾ, ਅੱਠ ਹਜ਼ਾਰ ਦੀ।
ਬਿਲਕੁਲ ਭਾਜੀ, ਬਾਕੀ ਰੰਗ ਬਾਜ ਹੈ ਬੈੜ।
ਠੀਕ ਆ ਵੀਰ ਜੀ, ਅੱਠ ਹਜ਼ਾਰ ਦੀ ਵੈੜ ਵੀਰ ਜੀ, ਬਿਲਕੁਲ ਹੀ ਜਾਇਜ਼ ਜਿਹਾ ਰੇਟ ਕੀਤਾ ਵੀਰ ਨੇ।
ਹਾਂਜੀ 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 ਹਾਂਜੀ।
ਠੀਕ ਹੈ ਵੀਰੇ। ਗਾੜੀ ਵੀਰ ਜੀ ਹੈਗੀ ਜਰਸੀ ਚੰਗੀ ਟੌਪ ਦੀ।
ਜਰਸੀ ਭਾਜੀ ਪਹਿਲੇ ਸੂਏ ਛਿੱਗੀ ਜੇ, ਛਿੱਗੀ ਭਾਜੀ।
ਅੱਛਾ, ਪਹਿਲਾਂ ਛਿੱਗੀ ਆ ਇਹ ਵੀਰੇ, ਸੂਈ ਆ?
ਹਾਂਜੀ ਹਾਂਜੀ।
ਠੀਕ ਹੈ ਵੀਰੇ, ਮੈਲਾ ਮਾਰਨ ਦੀ ਮੇਰੇ ਖਿਆਲ ਚ ਨਾ ਇਹ।
ਹਾਂ, ਨਹੀਂ, ਇਹਦਾ ਬੱਚਾ ਮਰ ਗਿਆ ਭਾਜੀ।
ਆ ਵੇਖ ਲਓ। ਅੱਛਾ, ਬੱਚਾ ਮਰ ਗਿਆ ਏ, ਪਰ ਮੈਲੇ ਤੇ ਆਣਾ ਏ, ਮੈਲਾ ਡਈ ਮਾਰਦਾ।
ਹਾਂਜੀ, ਬੱਚਾ ਮਰ ਗਿਆ। ਹਾਂਜੀ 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 ਹਾਂਜੀ।
ਠੀਕ ਆ ਜੀ। ਇਹਨੇ ਵੀਰੇ ਖੋਲ ਕੇ ਤੋਰਦੀ ਆ। ਇਹ ਕੋ ਵੀਰੇ ਦੁੱਧ?
ਦੁੱਧ ਭਾਜੀ ਇਹਦਾ ਨੌ ਕਿਲੋ, ਅੱਠ ਕਿਲੋ ਗਾਰੰਟੀ।
ਅੱਛਾ, ਦੁੱਧ ਨੌ ਕਿਲੋ, ਅੱਠ ਕਿਲੋ ਦੀ ਗਾਰੰਟੀ।
ਹਾਂਜੀ ਹਾਂਜੀ।
ਠੀਕ ਆ ਵੀਰੇ, ਠੀਕ ਆ ਜੀ। ਬਾਕੀ ਬਰੀਡ ਬਰੂਡ ਬੜੀ ਆ ਨਾ ਵੀਰੇ, ਸਾਂਭੀ ਸੁੰਭੀ ਕਿੰਨੇ ਚੰਗੀ ਆ।
ਬਿਲਕੁਲ ਭਾਜੀ, ਬਿਲਕੁਲ। ਹਾਂਜੀ।
ਵੇਖੋ ਵੀਰ ਜੀ ਵੈੜ ਬੋਦੀ ਵਾਲੀ। ਧਿਆਨ ਨਾਲ ਵੀਰੇ, ਧਿਆਨ ਨਾਲ। ਦੰਦਾਂ ਵੀਰੇ ਕਿੰਨੇ ਹੈ? ਚੌਗੀ?
ਛਿੱਗੀ, ਛਿੱਗੀ ਹੈ ਦੋਨੋਂ ਭਾਜੀ।
ਅੱਛਾ, ਛਿੱਗੀ। ਠੀਕ ਆ, ਠੀਕ ਆ ਜੀ। ਬਾਕੀ ਸ਼ਾਹੀ ਸ਼ੂਹੀ ਬੜੀ ਆ ਜੀ।
ਦੁੱਧ ਦੇ ਥੱਲੇ ਭਾਜੀ ਅੱਠ ਕਿਲੋ ਜੇ, ਬਾਕੀ ਠੰਡੀ ਠੁੰਡੀ ਮੰਗੇ ਤੋਂ ਬਿਨਾ।
ਅੱਛਾ, ਦੁੱਧ ਅੱਠ ਕਿਲੋ। ਠੀਕ ਹੈ ਜੀ, ਠੀਕ ਆ ਵੀਰੇ।
ਠੀਕ ਹੈ ਜੀ। ਹਾਂਜੀ ਹਾਂਜੀ।
ਇਹਦਾ ਫਿਰ ਰੇਟ ਵੀਰ ਜੀ?
ਦੇ ਦਈਏ ਤੇਈ ਹਜ਼ਾਰ ਦੀ।
ਤੇਈ ਹਜ਼ਾਰ ਦੀ ਵੀਰ ਜੀ ਹੱਕ ਤੇ ਵੈੜ ਚਲੋ ਰੱਖਦੀ ਆ ਜੀ, ਚੰਗੀ ਆ ਵੈੜ, ਨਸਲ ਨਸਲ ਯਾਦਗਾਰ ਵਾਲੀ ਆ।
ਹਾਂਜੀ ਹਾਂਜੀ ਹਾਂਜੀ। ਬਾਈ ਹਜ਼ਾਰ ਦੀ ਹਾਂ ਨਾ ਕਰਦਾ ਕਰਨ ਭਾਜੀ।
ਅੱਛਾ, ਬਾਈ ਹਜ਼ਾਰ ਦੀ ਹਾਂ ਨਾ।
ਬਿਲਕੁਲ ਬਿਲਕੁਲ ਭਾਜੀ।
ਠੀਕ ਹੈ ਵੀਰੇ, ਬਾਈ ਹਜ਼ਾਰ ਦੀ ਹਾਂ ਨਾ ਵੀਰ ਜੀ।
ਹਾਂਜੀ ਹਾਂਜੀ
ਰੇਟ ਵੀਰ ਦੇ ਬਿਲਕੁਲ ਹੀ ਨਿੱਕੇ ਨਿੱਕੇ, ਪੈਂਤੀ ਹਜ਼ਾਰ, ਉੱਨੀ ਹਜ਼ਾਰ, ਅੱਠ ਹਜ਼ਾਰ, ਬਾਈ ਹਜ਼ਾਰ, ਬਿਲਕੁਲ ਹੀ ਨਿੱਕੇ ਨਿੱਕੇ।
ਹਾਂਜੀ। ਬਿਲਕੁਲ ਭਾਜੀ।
ਬਸ ਇਹੋ ਵੀਰ ਜੀ ਵੈੜ ਆਪਣੇ ਕੋਲ?
ਹਾਂਜੀ ਹਾਂਜੀ, ਬੈਠ ਭਾਜੀ।
ਠੀਕ ਹੈ ਵੀਰ ਜੀ। ਵੀਰ ਜੀ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰਕੇ ਖੜੋ ਜੀ, ਦੋ ਟਾਈਮ ਚ ਆਓ, ਵੀਡੀਓ ਕਾਲ ਤੇ ਜਿਹੜੇ ਵੀਰ ਨਹੀਂ ਆ ਸਕਦੇ। ਚਲੋ ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।